ਗੱਡੀ ਟਾਟਾ ਦੀ ਗੱਡੀ ਆ। ਇਨੋਵਾ ਗੱਡੀ ਦੇ ਨਾਲ ਹੋਇਆ ਜੀ ਐਕਸੀਡੈਂਟ। ਕਿੱਦਾਂ ਬਚਾਅ ਆ?
ਲੱਗ ਗਈ ਭਾਜੀ।
ਹੈ?
ਸਿਰ ਤੇ ਅੱਖ ਤੇ ਲੱਗ ਗਈ ਹੈ ਮੈਨੂੰ।
ਕੋਈ ਗੱਲ ਨਹੀਂ, ਮੈਂ ਐਂਬੂਲੈਂਸ ਲੈ ਆਇਆ। ਦੂਆ ਮਰੀਜ਼ ਕਿੱਧਰ ਆ? ਇੱਕ ਮਰੀਜ਼ ਇੱਧਰ ਪਏ ਆ। ਇੱਕ ਮਿੰਟ ਭਾਜੀ, ਕਿੱਦਾਂ ਹੈ ਸਾਸੂ? ਹੈ? ਇੱਕ ਮਿੰਟ, ਇੱਕ ਮਿੰਟ, ਜਿਹੜਾ ਵੀ ਭਾਜੀ ਇਹ ਡੈੱਡ ਹੋ ਗਿਆ, ਉਹਨੂੰ ਰੋਕ ਲਓ। ਜਿਹੜਾ ਜ਼ਿਆਦਾ ਸੀਰੀਅਸ ਆ ਉਹਨੂੰ ਚੱਕੋ। ਇੱਕ ਡੈਥ ਹੋ ਗਈ ਆ ਭਾਜੀ। ਉਹ ਸੀਰੀਅਸ ਚੱਕੋ ਭਾਜੀ, ਡੈੱਡ ਨੂੰ ਨਾ ਚੱਕੋ। ਡੈੱਡ ਨੂੰ ਮੈਂ ਬਾਅਦ ਚ ਚੱਕ ਲੈਣਾ। ਸੀਕਰੀ ਤੋਂ ਹੀ ਆ? ਦੇਖੋ ਤਾਂ ਯਾਰ ਕੌਣ ਆ? ਹੈ ਭਾਜੀ, ਸੀਕਰੀ ਤੋਂ ਕੋਈ ਡਾਕੀਆ ਹੈ? ਕਿੱਥੇ ਦੇ ਆ? ਦੇਖੋ ਮਾੜਾ ਜਿਹਾ ਭਾਜੀ, ਕੱਢੋ ਆਇਡੈਂਟੀ ਕਾਰਡ, ਆਇਡੈਂਟੀ ਕਾਰਡ ਕੱਢੋ। ਭਾਜੀ ਧਿਆਨ ਦਿਓ ਜਰਾ, ਆਇਡੈਂਟੀ ਕਾਰਡ ਕੱਢਿਓ ਭਾਜੀ ਇਹਦਾ, ਆਧਾਰ ਕਾਰਡ ਜਾਂ ਕੋਈ ਕੱਢਿਓ। ਮੁੰਡਾ ਕੌਣ ਆ ਯਾਰ?
ਕਹਿੰਦੇ ਜੀ ਉਹ ਭਾਜੀ ਹੁਣੀ ਦੱਸ ਗਏ, ਅੰਕਲ ਹੁਣੀ ਦੱਸ ਗਏ, ਕਹਿੰਦੇ ਸੀਕਰੀ ਤੋਂ ਆ।
ਸੀਕਰੀ ਤੋਂ ਆ ਭਾਜੀ ਕਹਿੰਦੇ ਗਾ, ਮੈਨੂੰ ਪਤਾ ਨਹੀਂ ਜ਼ਿਆਦਾ।
ਡਾਕ ਵੰਡਦੇ ਹੁੰਦੇ ਆ।
ਡਾਕ ਵੰਡਦੇ ਆ ਕਹਿੰਦੇ। ਓਹੋ, ਹਾਂ ਠੀਕ ਆ, ਸੀਕਰੀ ਦਾ ਯਾਰ, ਸੀਕਰੀ ਦਾ, ਸੀਕਰੀ ਦਾ, ਸੀਕਰੀ ਦਾ। ਇਹ ਸੀਕਰੀ ਦਾ ਭਾਜੀ ਜਿਹੜਾ ਡਾਕ ਵੰਡਦੇ ਆ। ਇਹ ਮੇਰੇ ਖਿਆਲ ਇਹ ਮੋਟਰਸਾਈਕਲ ਤੇ ਹੋਣੇ ਆ ਹਨਾ?
ਸਕੂਟਰ ਤੇ ਜੀ, ਉਹ ਦੇਖੋ ਸਕੂਟਰ ਅੱਗੇ।
ਇਹ ਭਾਜੀ ਸਕੂਟਰ ਤੇ ਸੀਗੇ, ਸਕੂਟਰ ਦੇ ਵਿੱਚ ਇੱਕ ਇਨੋਵਾ ਪਈ ਆ। ਭਾਜੀ ਇਨੋਵਾ ਵਾਲੇ ਬੰਦੇ ਕੱਢੋ। ਟਾਟਾ ਇੰਡੀਕਾ। ਭਾਜੀ ਇਨੋਵਾ ਵਾਲੇ ਬੰਦੇ ਕੱਢੋ। ਭਾਜੀ ਜਿਹੜਾ ਸੀਰੀਅਸ ਆ ਉਹ ਬੰਦਾ ਮੈਨੂੰ ਦਿਓ ਯਾਰ।
ਸੀਰੀਅਸ ਬੰਦਾ ਕੋਈ ਨਹੀਂ ਹੈਗਾ ਭਾਜੀ, ਉਹਨੂੰ ਜੇ ਖੜੇ ਦਾ ਲੈ ਜਾਓ, ਜੇ ਕਿਤੇ ਸਾਹ ਹੋਏ ਦੋ ਚਾਰ ਤੇ ਲੈ ਜਾਓ।
ਭਾਜੀ ਨੇ ਖਤਮ ਆ।
ਹੈਂ?
ਖਤਮ ਆ।
ਨਹੀਂ ਗੱਲ ਮੰਨੀ ਸਰ, ਮੈਂ ਤਾਂ ਨਾ ਲੈ ਜਾਓ ਵਿਚਾਰੇ ਨੂੰ, ਜੇ ਬੰਦ ਗੱਲ ਕਿਤੇ ਵਿਚਾਰਾ।
ਖਤਮ ਆ ਭਾਜੀ।
ਤੇ ਬਾਕੀ ਇਹਨਾਂ ਦੀ ਚਲੋ ਮਾੜੀ ਮੋਟੀ ਰਗੜਾ ਰੁਗੜਾ ਇਹਨਾਂ ਨੂੰ ਤੇ। ਉਹ ਡੈੱਡ ਹੋ ਗਿਆ ਭਾਜੀ।
ਖਤਮ ਆ, ਖਤਮ ਆ।
ਇਹਨਾਂ ਦਾ
ਇਹ ਭਾਜੀ ਜਰਾ ਨਾ ਸੀਕਰੀ ਸਲਾਹ ਦੇ ਦਿਓ, ਜਿਹੜਾ ਡਾਕੀਆ ਸੀ ਨਾ, ਉਹ ਮੈਸੇਜ ਕਰ ਦਿਓ।
ਮੈਂ ਨਾ ਲੈ ਜਾਓ ਚੁੱਕ ਕੇ, ਕੋਈ ਨਹੀਂ।
ਅੱਛਾ, ਇਹ ਕਿੰਨੇ ਆ? ਮੈਨੂੰ ਗਿਣ ਕੇ ਦਿਓ ਸਾਰਿਆਂ ਸਾਹਮਣੇ ਭਾਜੀ। ਇਹ ਮੇਰੇ ਖਿਆਲ ਨਾਲ ਨਾ ਦੂਏ ਉਹ ਘੱਲ, ਜਿਹੜੇ ਆਹ ਐਮਾਜ਼ੋਨ ਉਮਾਜ਼ੋਨ ਨਹੀਂ ਹੈਗੇ, ਉਹ ਜਿਹੜੇ ਉਹ ਘੱਲਦੇ ਹੈ। 1350 ਆ ਮਹਾਰਾਜ, 1350 ਰੁਪਈਆ ਇਹ ਜਿਹੜਾ ਡਾਕ ਦਾ ਕੰਮ ਕਰਦਾ ਆ।
ਇਹਨਾਂ ਦੀ ਜੇਬ ਚੋਂ ਨਿਕਲਿਆ।
ਮੇਰੇ ਖਿਆਲ ਐਮਾਜ਼ੋਨ ਇਦਾਂ ਕੁਛ ਹੋਆ ਤੇ ਮੇਰੇ ਖਿਆਲ ਸੀਕਰੀ ਦੇ ਆ ਜੀ। ਭਾਜੀ, ਇਹਦਾ ਸੀਕਰੀ ਦੇ ਬੰਦਿਆਂ ਨੂੰ ਜਰਾ ਕਿ ਜ਼ਿਆਦਾ ਟੈਗ ਕਰਿਓ ਜਾਂ ਸ਼ੇਅਰ ਕਰਿਓ। ਸੀਕਰੀ ਵਾਲੇ ਬੰਦਿਆਂ ਨੂੰ ਭਾਜੀ ਟੈਗ ਕਰੋ ਜਰਾ ਕੁ। ਇਹ 1350 ਰੁਪਈਆ ਭਾਜੀ ਇਹਨਾਂ ਬੰਦਿਆਂ ਦਾ ਮੇਰੇ ਕੋਲ ਆ। ਭਾਜੀ, ਇਹਨਾਂ ਦੇ ਕਾਗਜ਼ ਵੀ ਉਹ ਗੰਢ ਮਾਰ ਦਿਓ, ਗੰਢ ਮਾਰ ਕੇ ਮੇਰੀ ਐਂਬੂਲੈਂਸ ਕਰ ਦਿਓ ਭਾਜੀ।
ਇਹ ਮੈਂ ਥੋੜਾ ਤੁਹਾਨੂੰ, ਆਹ ਸਕੂਟਰ ਆ ਭਾਜੀ, ਇਹ ਸੀਕਰੀ ਵਾਲੇ ਪਛਾਣਿਓ ਜਰਾ ਕਿ ਜਿਹੜੇ ਆ। ਯਾਰ ਨੰਬਰ ਨੰਬਰ ਤਾਂ ਇਹਦਾ ਹੈ ਨਹੀਂ, ਸਕੂਟਰ ਆ ਭਾਜੀ, ਸਕੂਟਰ ਤਾਂ ਅੱਜ ਕੱਲ ਘੱਟ ਹੀ ਚਲਾਉਂਦੇ ਆ, ਪਛਾਣ ਲਓ ਤੁਸੀਂ ਜੇ ਕੋਈ ਪਛਾਣ ਸਕਦੇ ਆ ਤਾਂ। ਇਹ ਸਕੂਟਰ ਆ PBHA 2125, 2125 ਆ ਜੀ ਮੇਰੇ ਖਿਆਲ ਨੰਬਰ। ਤੇ ਇਹਨਾਂ ਨੂੰ ਘੱਲ ਦਿਓ ਭਾਜੀ, ਇਹਨਾਂ ਨੂੰ ਲੈ ਜਾਵਾਂ ਮੈਂ?
ਹਾਂਜੀ ਹਾਂਜੀ, ਖੜੋ ਤੁਸੀਂ ਭਾਜੀ।
ਭਾਜੀ ਹਟ ਜਾ, ਕੋਈ ਨਹੀਂ, ਕੋਈ ਨਹੀਂ, ਬਿਲਕੁਲ ਛੱਡ।
ਭਾਜੀ ਕਿੱਥੇ ਹੁਸ਼ਿਆਰਪੁਰ ਲੈ ਕੇ ਜਾਓਗੇ?
ਮੈਂ ਕਿਹਾ ਟੈਨਸ਼ਨ ਨਾ ਲਓ ਭਾਜੀ।
ਨਹੀਂ, ਮੈਨੂੰ ਦੱਸ ਦਿਓ ਫਿਰ, ਮੈਂ ਤਾਂ ਹੀ ਆ।
ਭਾਜੀ ਮੈਨੂੰ ਮਾੜਾ ਜਿਹਾ ਦੇਖ ਲੈਣ ਦਿਓ ਸੈੱਟ, 1 ਮਿੰਟ ਦਿਓ।
ਮੈਂ ਕੀ ਚੰਗਾ, ਮੈਂ ਸਮਾਨ ਛੱਡ ਕੇ ਆਵਾਂ।
ਭਾਜੀ ਘੁਮਾ ਦੇ ਉਧਰ ਨੂੰ, ਘੁਮਾ ਦੇ, ਘੁਮਾ ਦੇ, ਛੱਡ ਦੇ ਭਾਜੀ। ਆ ਫੜੀ ਮਾੜਾ ਜਿਹਾ, ਮਿੰਟ ਕੁ ਫੜ ਲਾ ਬਸ।
ਕੀ ਜੀ, ਫੋਨ?
ਹਾਂਜੀ, ਫੋਨ ਆ।
ਠੀਕ ਆ ਜੀ।
ਲਾਈਵ ਆਓ ਭਾਜੀ, ਫਿਰ ਬੰਦਿਆਂ ਨੂੰ ਪਤਾ ਲੱਗ
ਨਹੀਂ ਨਹੀਂ, ਹਾਂਜੀ ਹਾਂਜੀ ਸਰ।
5 ਮਿੰਟ।
ਟਾਂਡੇ ਜੀ। ਆਹ ਦੇਖੋ ਸਰ ਜੀ, ਇੱਧਰ ਮੇਰੇ ਕੋਲ ਆ। ਆ ਲਓ।
ਬੇਬਸ ਟਾਂਡਾ।
ਅੱਛਾ ਭਾਜੀ, ਇਹ ਮਰੀਜ਼ ਆਪਾਂ ਲੈ ਚੱਲੇ ਆ ਟਾਂਡੇ ਨੂੰ, ਇਹ ਕਾਦੀਆਂ ਤੋਂ ਲੱਗਦੇ ਆ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.